ਸੁਣੋ ਆਵਾਜ਼ ਗਿੱਦੜਾਂ ਦੀ, ਜਮਾਂ ਲੱਗ ਗਿਆ ਏ ਪਏ। ਆਹ ਦੇਖੋ, ਆਹ ਆਵਾਜ਼ ਆ ਰਹੀ ਗਿੱਦੜਾਂ ਦੀ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਆਇਆ ਆਪਣੇ ਘਰ ਵਿਸ਼ਵਜੀਤ ਸਿੰਘ, ਮੰਡੀ ਕੇਸਰੀ ਸਿੰਘਪੁਰ ਤੋਂ। ਅੱਜ ਅਸੀਂ ਪ੍ਰੋਗਰਾਮ ਤੇ ਜਾ ਕੇ ਆਏ ਛੋਟਾ ਜਿਹਾ, ਕਿਸੇ ਦਾ ਕਿਸੇ ਨੇ ਇਨਵਾਈਟ ਕੀਤਾ ਸੀ, ਸੰਦੀਪ ਸਿੰਘ ਗੁਲਾਬੇ ਵਾਲੇ ਤੋਂ। ਉਹਨਾਂ ਦੇ ਸਹਿਜ ਪਾਠ ਦਾ ਭੋਗ ਸੀ ਤੇ ਉੱਥੇ ਜਾ ਕੇ ਆਏ ਅਸੀਂ ਦੋਨੇ ਜਣੇ। ਨਾਲ ਅਸੀਂ ਪ੍ਰਸ਼ਾਦਾ ਛਕ ਕੇ ਆਏ ਉੱਥੋਂ। ਹੁਣ ਉੱਤੇ ਧੁੱਪੇ ਟਹਿਲ ਰਹੇ ਸੀ ਇੱਧਰ। ਤੇ ਆਹ ਦੇਖੋ, ਇੱਕ ਸ਼ੋ ਲੋਈ ਲੈ ਕੇ ਆਂਦੀ ਨਵੀਂ, ਜਿਹੜੀ ਤੁਹਾਨੂੰ ਦਿਖਾਈ ਸੀ, ਤੇ ਆਹ ਲਈ ਵੀ ਹੈ ਹੁਣ ਦੇਖੋ।
Carrying tales only the forest holds. Moonlight spills through the velvet dark, etching patterns.
ਕਰਨ ਦੇ ਤੋਂ ਜੀ ਕਰਦਾ ਝੂਲੇ ਲਈ ਜਾਈਏ।
ਵਿਸ਼ਵਜੀਤ ਕਹਿੰਦਾ ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦਾ ਧੁੱਪ ਬੜੀ ਵਧੀਆ ਹੈ, ਝੂਲੇ ਹੁੰਡੇ ਲੈ ਰਿਹਾ ਵਿਸ਼ਵਜੀਤ ਬੈਠਾ। ਕਹਿੰਦਾ ਮੇਰਾ ਜਾਣ ਨੂੰ ਜੀ ਨਹੀਂ ਕਰ ਰਿਹਾ, ਧੁੱਪ ਬਹੁਤ ਵਧੀਆ, ਆਨੰਦ ਹੀ ਆਨੰਦ ਹੈ। ਚੱਲ ਬੈ, ਮੰਜਾ ਡਾਵਾਂ ਇੱਥੇ? ਹੈਂ, ਮੰਜਾ ਲਿਆਉਣਾ ਇੱਥੇ ਬਾਹਰ।
ਨਾ, ਝੂਲੇ ਤੇ ਸਹੀ ਹੈ। ਝੂਲੇ ਤੇ ਸਹੀ ਹੈ।
ਵਿਸ਼ਵਜੀਤ ਦੇ ਸੈਂਡਲ ਜੇ ਮੈਂ ਪਾ ਲਿਆ, ਕੀ ਨਾਮ ਹੈ ਇਹਨਾਂ ਦਾ?
ਕਰੋ।
ਕ੍ਰੋਕਸ ਮੈਂ ਪਾ ਲਿਆ, ਮੇਰੇ ਬੂਟ ਆ ਪਏ। ਵਿਸ਼ਵਜੀਤ ਦੇ ਕ੍ਰੋਕਸ ਪਾ ਲਏ, ਸੋਹਣੇ ਆ ਵਿਸ਼ਵਜੀਤ, ਪੋਲੇ ਆ ਵਿੱਚੋਂ, ਬਹੁਤ ਵਧੀਆ ਪੋਲੇ ਪੋਲੇ ਆ ਕ੍ਰੋਕਸ।
ਘੈਂਟ ਆ।
ਸੋ ਗੁਰਮੁਖ ਪਿਆਰਿਓ, ਸ਼ਾਮਾਂ ਹੋ ਗਈਆਂ, ਪ੍ਰਸ਼ਾਦਾ ਪਾਣੀ ਛਕ ਲਿਆ, ਗੁਰਦੁਆਰਾ ਸਾਹਿਬ ਰਹਿਰਾਸ ਸਾਹਿਬ ਕਰਿਆ ਆਏ ਹਾਂ। ਤੇ ਸਮਰ ਹੁਣੀ ਪ੍ਰਸ਼ਾਦਾ ਛਕ ਰਹੇ ਆ। ਛਕ ਲਿਆ ਪ੍ਰਸ਼ਾਦਾ? ਇੱਥੇ ਪਿਆ। ਹੈਂਡ ਵਾਸ਼ ਕਰ ਲੈ, ਹੈਂਡ ਵਾਸ਼ ਕਰ ਲੈ, ਹੈਂਡ ਵਾਸ਼ ਕਰ ਲੈ ਕੇ। ਹਾਂਜੀ ਹਾਂਜੀ, ਕਦ ਕਰਨਾ।
ਆ ਦੇਖੋ ਬਣਾਇਆ।
ਸਰਬੱਤੇ ਨੇ ਦੇਖੋ ਕੱਟ ਕੱਟ ਕੇ ਕਿੰਨਾ ਹਾ ਹਾ ਗੰਦ ਪਾ ਰੱਖਿਆ।
ਆ ਦੇਖੋ, ਆ ਦੇਖੋ, ਬਣਾਇਆ ਫਲੋਵਰ।
ਕੀ ਬਣਾਇਆ? ਉਹ ਫੁੱਲ ਤਾਂ ਬਹੁਤ ਸੋਹਣਾ ਬਣਾਇਆ ਪੁੱਤ। ਆ ਤੂੰ ਬਣਾਇਆ?
ਬਣਾਇਆ ਬਣਾਇਆ ਥੋੜੀ ਬਣਾਇਆ।
ਤੂੰ ਬਣਿਆ ਬਣਾਇਆ ਆਇਆ, ਇਹਦੇ ਤੋਂ ਤੋੜਿਆ।
ਆ ਦੇਖੋ, ਅੱਜ ਕੀ
ਆ ਬਣਾਇਆ ਹਨਾ? ਕੀ ਹੈ ਇਹ ਪੁੱਤ?
ਕੀ ਚੀਜ਼?
ਬੈਗ।
Drawing book.
ਅੱਛਾ, ਟੰਗਣ ਵਾਲੀ।
ਬੁੱਕਾਂ ਜਿਹੀਆਂ ਬਣਾਉਂਦੇ ਆ।
ਸੋ ਗੁਰਮੁਖ ਪਿਆਰਿਓ, ਅੱਜ ਡੈਡੀ ਵੀ ਟੀਵੀ ਵੇਖ ਰਿਹਾ ਅੰਦਰ ਬੈਠਾ। ਕੀ ਦੇਖ ਰਿਹਾ? ਕੀ ਲਿਖਿਆ? ਟੈਕਨੋ ਆਪਣੇ ਚੈਨਲ ਦਾ ਨਾਮ ਲਿਖਿਆ ਨਾ। ਟੀਵੀ ਦੇਖ ਰਹੇ ਆ। ਕੋਈ ਲਾ ਦੇ ਕੋਈ ਮੂਵੀ ਪਿਕਚਰ ਕੋਈ। ਸਕੂਟਰੀ ਬਾਹਰ ਖੜੀ, ਇਹਨੂੰ ਅੰਦਰ ਕਰਦੇ ਆ।
ਮੰਮੀ ਨੇ ਅੱਗ ਬਾਲ ਲਈ, ਅੱਗ ਸੇਕਦੇ ਆ। ਹੁਣ ਕਦੋਂ ਬਾਲੀ ਅੱਗ?
ਮੈਂ ਕਹਿੰਦੀ ਬਾਤ ਹੋਈ ਗਈ।
ਅੱਛਾ, ਸ਼ੱਕਰਕੰਦੀਆਂ, ਸ਼ੱਕਰਕੰਦੀਆਂ ਖਾਵਾਂਗੇ। ਆ ਗਿੱਦੜ ਬੋਲ ਰਹੇ ਆ, ਸੁਣੋ ਆਵਾਜ਼ ਗਿੱਦੜਾਂ ਦੀ। ਜਮਾਂ ਲੱਗ ਗਿਆ ਇਹ ਪਏ। ਆਹ ਦੇਖੋ, ਆਹ ਆਵਾਜ਼ ਆ ਰਹੀ ਗਿੱਦੜਾਂ ਦੀ। ਬਾਹਰ ਦਿਖਾਉਣਾ ਤੁਹਾਨੂੰ। ਬਸ ਬਸ ਬਸ, ਚੁੱਪ। ਉਹ ਅੱਖਾਂ ਜਗਦੀਆਂ ਕੀ ਆ ਓਏ? ਕੁੱਤਾ। ਜਮਾਂ ਲਾਗੇ ਜੀ ਆ ਗਏ ਸੀ ਗਿੱਦੜ ਪੋਂਬੜੀਆਂ। ਸਰਬੱਤ ਖਾ ਰਹੀ ਹੈ ਜੀ ਸ਼ੱਕਰਗੰਦੀ। ਖਾਣੀ ਨਹੀਂ ਆਉਂਦੀ ਪੁੱਤ? ਖਾਣੀ ਨਹੀਂ ਆਉਂਦੀ? ਤੇਰੇ ਮਾਮਾ ਨੂੰ ਬੁਲਾ ਕੇ ਲੈ, ਇੱਥੇ ਰੱਖ ਜਾ ਇਹਨੂੰ ਕਿ ਮਾਮਾ ਨੂੰ ਦੱਸੋ ਮੈਨੂੰ ਕਿਵੇਂ ਖਾਂਦੇ ਹੁੰਦੇ ਆ। ਆ ਬਣ ਗਈਆਂ ਸ਼ੱਕਰਕੰਦੀਆਂ। ਅੱਗ 'ਚ ਮੰਮਾ ਨੂੰ ਬੁਲਾ ਲੈ, ਮੰਮਾ ਨੂੰ ਪੁੱਛ ਲੈ। ਟੋਪੀ ਲੈ ਲੈਣਾ ਸਿਰ ਤੇ, ਠੰਡ ਹੈ। ਮੰਮਾ ਨੂੰ ਪੁੱਛ ਕੇ ਆ, ਛੇਤੀ ਆ ਜੀ। ਆ ਰਹੀਆਂ ਸ਼ੱਕਰਕੰਦੀਆਂ, ਛਿੱਲ ਕੇ ਖਾਂਦੇ ਆ। ਗਰਮ ਹੈ ਪੁੱਤ, ਹਜੇ ਗਰਮ ਹੈ, ਹਜੇ ਗਰਮ ਹੈ। ਠੰਡੀ ਹੋ ਲੈਣ ਦੇ ਦੋ ਮਿੰਟ, ਅੰਦਰ ਲੈ ਚੱਲ, ਫਿਰ ਅੰਦਰ ਖਾ ਲਾਂਗੇ। ਠੀਕ ਹੈ, ਅੰਦਰ ਲੈ ਚੱਲ। ਸਰਬੱਤ ਇਸ ਵੇਲੇ ਸਾਈਕਲ ਚਲਾ ਰਹੀ ਹੈ, ਅੱਠ ਵੱਜ ਗਏ। ਬੰਦ ਕਰ ਦੇ ਹੁਣ ਇਹਨੂੰ, ਇਹਨੂੰ ਰੱਖਿਆ ਇਹਨੂੰ। ਸਮਰ ਕੰਮ ਕਰਵਾ ਰਿਹਾ। ਚਾਦਰ ਵੇਖੋ ਕਿੱਥੇ ਸਿੱਟੀ, ਥੱਲੇ ਲੱਗੀ ਜਾਂਦੀ ਚਾਦਰ ਸਾਰੀ।
ਐਵੇਂ ਨਹੀਂ, ਐਵੇਂ ਫੜ ਕੇ ਜਾਣਾ ਹੈ।
ਹਾਂਜੀ।
ਹਾਈਡ ਐਂਡ ਸੀਕ ਖੇਲੀਏ।
ਹੈਂ?
Hide and seek.
ਆ ਕੋਈ ਟਾਈਮ ਆ ਹਾਈਡ ਐਂਡ ਸੀਕ ਖੇਡਣ ਦਾ? ਇਸ ਵੇਲੇ ਥੋੜੀ ਖੇਡਦੇ ਆ।
ਨਹੀਂ।
ਇਸ ਵੇਲੇ ਇਸ ਵੇਲੇ ਦੋ ਮਿੰਟ ਆਪਾਂ ਸਵਾਲ ਜਵਾਬ ਕਰਦੇ ਆ।
ਰੁਕੋ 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 ਰੁਕੋ।
ਪਹੇਲੀਆਂ ਪਾਉਂਦੇ, ਪਹੇਲੀਆਂ। ਸੋ ਗੁਰਮੁਖ ਪਿਆਰਿਓ, ਪੰਜ ਪਹੇਲੀਆਂ ਪੁੱਛਣੀਆਂ ਹੁਣ ਸਮਰ ਉਹਨਾਂ ਨੂੰ, ਸਰਬੱਤ ਨੂੰ ਤੇ ਸਮਰ ਨੂੰ। ਪੰਜ ਪਹੇਲੀਆਂ ਔਖੀਆਂ ਔਖੀਆਂ ਪੁੱਛਣੀਆਂ, ਠੀਕ ਹੈ? ਸਮਰ ਦੀ ਪੱਗ ਖੋਲ੍ਹਣੀ। ਗੁਰਮੁਖ ਪਿਆਰਿਓ, ਹੁਣ ਆਪਾਂ ਸਮਰ ਨੂੰ ਤੇ ਸਰਬੱਤ ਨੂੰ ਪੰਜ ਪਹੇਲੀਆਂ ਪੁੱਛਦੇ ਹਾਂ, ਫਿਰ ਵੀਡੀਓ ਸਮਾਪਤ ਕਰਾਂਗੇ। ਪੰਜ ਪਹੇਲੀਆਂ ਆਪਾਂ ਸ਼ੁਰੂ ਕਰਦੇ ਹਾਂ। ਪੰਜ ਪਹੇਲੀਆਂ, ਉਹਦਾ ਉੱਤਰ ਦੱਸਣਾ ਪੰਜ ਪਹੇਲੀਆਂ ਦਾ।
ਗਾਇਸ, ਗੋਲੀ ਖਾ ਲਓ, ਗੋਲੀ।
ਸੋ ਗੁਰਮੁਖ ਪਿਆਰਿਓ, ਸਮਰ ਤੇ ਸਰਬੱਤ ਨੂੰ ਹੁਣ ਪੰਜ ਪਹੇਲੀਆਂ ਪੁੱਛਣ ਲੱਗੇ ਆ। ਦੇਖਦੇ ਆ ਪੰਜਾਂ ਦੇ ਵਿੱਚੋਂ ਕਿੰਨੀਆਂ ਦੇ ਜਵਾਬ ਇਹ ਸਹੀ ਦਿੰਦੇ ਆ, ਕੌਣ ਦਿੰਦਾ ਹੈ ਤੇ ਕਿੰਨੀਆਂ ਦੇ ਸਵਾਲ ਜਿਹੜੇ ਪਹੇਲੀਆਂ ਦੇ ਜਵਾਬ ਦਿੰਦੇ ਆ ਸਹੀ, ਵੇਖਦੇ ਆ ਅੱਜ। ਸੋ ਗੁਰਮੁਖ ਪਿਆਰੇ, ਸ਼ੁਰੂ ਕਰਦੇ ਆ। ਮੈਂ ਇਹ ਪਹੇਲੀਆਂ ਪੁੱਛੀਆਂ ਏ ਆਈ ਤੋਂ, ਪੰਜਾਬੀ 'ਚ ਬਹੁਤ ਸੌਖੀਆਂ ਪਹੇਲੀਆਂ, ਜੇ ਇਹਨਾਂ ਨੂੰ ਸਮਝ ਆਉਣਗੀਆਂ ਤਾਂ ਮਨੋਰੰਜਨ ਬਹੁਤ ਵਧੀਆ ਹੋਊਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲੋ ਪਹਿਲੀ ਪਹੇਲੀ ਮੈਂ ਪਾਉਣ ਲੱਗਿਆ ਸਮਰ। ਉਹ ਕਿਹੜੀ ਚੀਜ਼ ਹੈ ਜੋ ਤੁਹਾਡੀ ਹੈ ਪਰ ਦੂਜੇ ਕੋਲ ਦੂਜੇ ਲੋਕ ਉਸ ਨੂੰ ਤੁਹਾਡੇ ਤੋਂ ਵੱਧ ਵਰਤਦੇ ਆ? ਚੀਜ਼ ਤਾਂ ਤੁਹਾਡੀ ਹੈ ਪਰ ਵਰਤਦੇ ਲੋਕ ਹੈ।
ਇਹਨੂੰ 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 ਪੁੱਛੋ, ਇਹਦੀ ਵਾਰੀ ਆ।
ਹੈਂ?
ਕੋਈ ਵੀ ਦੇ ਸਕਦਾ ਜਵਾਬ, ਕੋਈ ਵੀ ਦੇ ਸਕਦਾ।
ਇਹਨੂੰ ਪੁੱਛੋ, ਇਹਦੀ ਵਾਰੀ।
ਚਲੋ ਜਿਹਨੂੰ ਪਤਾ ਜਿਹਨੂੰ ਪਤਾ ਉਹ ਦੇ ਦਿਓ ਜਵਾਬ।
ਨਹੀਂ, ਉਹ ਤਾਂ ਪੁੱਛੋ।
ਮੈਨੂੰ ਪਤਾ।
ਚਲ ਤੂੰ ਦੱਸ।
ਆਵਾਜ਼, ਆਵਾਜ਼, ਆਪਣਾ ਨਾਮ, ਆਪਣਾ ਨਾਮ, ਨਾਮ।
ਹੈਂ? ਨਾਮ ਕੇ ਆਵਾਜ਼? ਆਵਾਜ਼ ਕਾ ਗਿਆ?
ਉਹ ਮੂੰਹ ਤੋਂ ਨਿਕਲ ਗਿਆ ਸੀ।
ਨਾਮ। ਸਮਰ ਕਹਿੰਦਾ ਨਾਮ, ਤੂੰ ਦੱਸ।
ਹੈ ਨਾਮ, ਨਾਮ।
ਚਲੋ ਮੈਂ ਦਿੱਤਾ ਜਵਾਬ।
ਚਲੋ ਠੀਕ ਹੈ, ਸਮਰ ਸਮਰ ਨਹੀਂ ਦਿੱਤਾ ਫਿਰ ਨਾਮ, ਤੇ ਇਹਦਾ ਜਵਾਬ ਸਹੀ ਹੈ।
ਆਪਣਾ ਨਾਮ।
ਸਾਡਾ ਨਾਮ ਵੀ ਹੁੰਦਾ ਤਾਂ ਸਾਡਾ ਹੈ, ਵਰਤਦੇ ਲੋਕ ਹੈ। ਚਲੋ ਦੂਸਰੀ ਪਹੇਲੀ, ਸਮਰ ਦਾ ਇੱਕ ਪੁਆਇੰਟ ਜੁੜ ਗਿਆ। ਦੂਸਰੀ ਪਹੇਲੀ ਹੈ, ਨਿੱਕੀ ਜੀ ਕੁੜੀ ਲੈ ਪਰਾਂਦਾ ਤੁਰੀ। ਦੁਬਾਰਾ ਫਿਰ ਦੱਸਦਾ, ਨਿੱਕੀ ਜੀ ਕੁੜੀ ਲੈ ਪਰਾਂਦਾ ਤੁਰੀ, ਕੀ ਹੈ ਦੱਸੋ?
ਹਮ, ਕੀ ਹੈ ਉਹਦਾ ਆਨਸਰ?
ਸੋਚਦਾ ਨਾ ਬੇਟਾ।
ਮੈਂ ਪੰਜ ਸਕਿੰਟ ਗਿਣੂੰਗਾ। ਇੱਕ, ਦੋ,
ਰੁਕੋ, ਦੁਬਾਰਾ ਦੁਬਾਰਾ ਦੁਬਾਰਾ।
ਨਿੱਕੀ ਜੀ ਕੁੜੀ ਲੈ ਪਰਾਂਦਾ ਤੁਰੀ। ਇੱਕ,
ਫਰੋਕ।
ਦੋ,
ਇਹ ਕੀ ਹੈ?
ਸਹੀ ਸਹੀ ਧਾਗਾ।
ਤਿੰਨ, ਸੂਈ ਧਾਗਾ। ਸਮਰ ਪੜ੍ਹਦਾ ਹੈ ਬਈ।
ਪੜਦਾ।
ਸੋ ਗੁਰਮੁਖ ਪਿਆਰਿਓ, ਦੋ ਪਹੇਲੀਆਂ ਦਾ ਜਵਾਬ ਦੇਤਾ। ਇਹ ਇਹ ਦੇਖ ਲੈਂਦੇ ਆ, ਮੈਂ ਚੀਟਿੰਗ ਕਰਦੇ ਮੇਰੇ ਨਾਲ ਇਹ। ਸਰਬਤ ਮੈਂ ਇੱਧਰ ਨੂੰ ਨਹੀਂ ਦੇਖਣਾ ਮੇਰੇ ਨੂੰ, ਉਧਰ ਨੂੰ ਕਰ। ਤੂੰ ਵੀ ਇੱਧਰ ਨੂੰ ਨਹੀਂ ਦੇਖਣਾ ਓਏ ਸਮਰ।
ਪੰਜਾਬੀ ਪੜ੍ਹਨੀ ਨਹੀਂ ਆਉਂਦੀ ਇਹਨਾਂ ਨੂੰ।
ਨਹੀਂ ਆਉਂਦੀ, ਇਹਨੂੰ ਆਉਂਦੀ ਹੈ। ਇੰਗਲਿਸ਼ 'ਚ ਵੀ ਲਿਖੀਆਂ ਨਾ। ਚਲੋ ਤੀਸਰਾ ਸਵਾਲ, ਪਹੇਲੀ ਆਉਂਦੀ ਹੈ ਨਿੱਕੀ, ਨਹੀਂ ਤੀਸਰਾ ਤੀਸਰਾ ਇਹ ਦੂਸਰੀ ਪੜ੍ਹਨ ਲੱਗਾ ਸੀ ਮੈਂ। ਤੀਸਰੀ ਆਉਂਦੀ ਹੈ, ਬਾਹਰੋਂ ਹਾਂ ਮੈਂ ਹਰਾ ਭਰਾ, ਅੰਦਰੋਂ ਹਾਂ ਮੈਂ ਲਾਲ, ਪਿਆਸ ਸਭ ਦੀ ਮੈਂ ਬੁਝਾਵਾਂ, ਦੱਸੋ ਮੇਰਾ ਹਾਲ।
Watermelon juice, watermelon juice,
ਤਰਬੂਜ।
ਹਾਂ, ਵਾਟਰਮੈਲਨ, ਬਿਲਕੁਲ। ਤਰਬੂਜ ਵਾਟਰਮੈਲਨ ਨੂੰ ਕਹਿੰਦੇ ਆ।
ਇਹਨੇ ਜੂਸ
watermelon juice.
Watermelon ਹੀ ਹੁੰਦਾ ਪੁੱਤ ਉਹ।
ਜੂਸ ਕਿਹਾ ਨੇ ਕੱਢ ਕੇ ਪੀਣਾ।
ਹਾਂ ਤੇ ਜੂਸ ਵੀ ਫਿਰ ਉਹੀ ਹੋ ਗਿਆ ਨਾ, ਉਹਦਾ ਹੀ ਹੋ ਗਿਆ, ਜੂਸ ਵੀ ਉਹੀ ਹੋ ਗਿਆ, ਕੀ ਕਹਿਣਾ।
ਬਸ,
ਠੀਕ ਹੈ, ਚਲੋ ਵਾਟਰਮੈਲਨ ਇੱਕ ਪੁਆਇੰਟ ਜੁੜ ਗਿਆ।
ਮੇਰਾ ਇੱਕ ਪੁਆਇੰਟ ਜੁੜ ਗਿਆ।
ਚੌਥਾ ਸਵਾਲ ਆਉਣ ਲੱਗਿਆ, ਚੌਥੀ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਧੁੱਪ ਵਿੱਚ ਤਾਂ ਤੁਹਾਡੇ ਨਾਲ ਰਹਿੰਦੀ ਹੈ ਪਰ ਛਾਂ ਵਿੱਚ ਜਾਂਦੇ ਹੀ ਗਾਇਬ ਹੋ ਜਾਂਦੀ ਹੈ?
ਪਰਛਾਈ,
ਓਹੋ।
ਪਰਛਾਈ।
ਪਰਛਾਈ, ਸਹੀ ਜਵਾਬ ਦਿੱਤਾ, ਸਹੀ ਜਵਾਬ ਦਿੱਤਾ ਬਈ, ਰਾਈਟ।
ਹੱਥ ਚੱਕ ਲੈਂਦਾ।
ਚਲੋ ਪੰਜ ਪੰਜਵੀਂ ਤੇ ਅਖੀਰਲੀ ਪਹੇਲੀ ਆਉਂਦੀ ਹੈ, ਫਿਰ ਆਪਾਂ ਸਮਾਪਤ ਕਰਦੇ ਹਾਂ, ਫਿਰ ਸੌਣਾ। ਪੰਜਵੀਂ ਪਹੇਲੀ ਹੈ, ਇੱਕ ਅਜਿਹਾ ਫੁੱਲ ਦੱਸੋ ਜਿਹਦੇ ਨਾ ਰੰਗ ਹੈ ਤੇ ਨਾ ਖੁਸ਼ਬੂ ਹੈ, ਫਿਰ ਵੀ ਉਸ ਤੇ ਭੌਰੇ ਨਹੀਂ ਬੈਠਦੇ। ਇੱਕ ਅਜਿਹਾ ਜਿਹਾ ਫੁ- ਇਹੋ ਜਿਹਾ ਫੁੱਲ ਦੱਸੋ ਜਿਹਦੇ ਨਾ ਤਾਂ ਰੰਗ ਹੈ
ਸਨਫਲਾਵਰ।
ਨਾ ਖੁਸ਼ਬੂ ਹੈ, ਫਿਰ ਵੀ ਉਸ ਤੇ ਭੌਰੇ ਨਹੀਂ ਬੈਠਦੇ।
ਸਨਫਲਾਵਰ।
ਹੈਂ?
ਸਨਫਲਾਵਰ।
ਪਤਾ ਨਹੀਂ ਕਿ ਦੋ ਮਿੰਟ ਮੈਂ ਸੋਚ ਲਾ। ਫੁੱਲ ਭੋਰੇ ਵੀ ਨਹੀਂ ਬੈਠਦੇ, ਫਿਰ ਵੀ ਭੋਰੇ ਨਹੀਂ ਬੈਠਦੇ।
ਇੱਕ ਅਜਿਹਾ ਫੁੱਲ ਦੱਸੋ ਜਿਹਦੇ ਨਾ ਰੰਗ ਹੈ ਤੇ ਨਾ ਖੁਸ਼ਬੂ ਹੈ, ਫਿਰ ਵੀ ਉਸ ਤੇ ਭੌਰੇ ਨਹੀਂ ਬੈਠਦੇ।
ਪਾਣੀ।
ਹੈਂ?
ਪਾਣੀ।
ਨਹੀਂ, ਸਹੀ ਹੈ।
ਸਹੀ ਨਹੀਂ, ਭੋਰੇ ਨਹੀਂ ਬੈਠਦੇ, ਫਿਰ ਵੀ ਉੱਥੇ ਭੋਰੇ ਬੈਠਦੇ ਹੋਣਗੇ।
ਭੋਰੇ ਬੈਠਦੇ ਆ, ਐਵੇਂ ਹੋਣਾ ਚਾਹੀਦਾ ਸੀ।
ਨਹੀਂ, ਨਹੀਂ ਲਿਖਿਆ ਇੱਥੇ ਨਹੀਂ ਬੈਠਦੇ ਪਹੇਲੀ।
ਹਾਂ, ਇਹਦੇ ਵਿੱਚ ਨਹੀਂ ਸਹੀ ਪਈ, ਗਲਤ ਹੈ।
ਚਲੋ,
ਉੱਤਰ ਕੀ ਇਹਦਾ?
ਭੌਰੇ ਨਹੀਂ ਬੈਠਦੇ ਉੱਤੇ, ਐਂ ਪਹੇਲੀ ਸਹੀ ਹੈ, ਪਹੇਲੀ ਜਮਾ।
ਤੁਹਾਨੂੰ ਪਤਾ?
ਇੱਕ ਅਜਿਹਾ ਫੁੱਲ ਦੱਸੋ ਜਿਹਦੇ ਨਾ ਰੰਗ ਹੈ ਨਾ ਖੁਸ਼ਬੂ ਹੈ, ਫਿਰ ਵੀ ਉਸ ਤੇ ਭੌਰੇ ਨਹੀਂ ਬੈਠਦੇ।
ਦਾੜੀ ਤੁਹਾਡੀ।
ਮੇਰੀ ਦਾੜੀ ਲੈ।
ਦੋ ਮਿੰਟ।
ਸਕਿੰਟ ਸ਼ੁਰੂ ਹੋਣ ਲੱਗਿਆ। ਇੱਕ, ਦੋ, ਤਿੰਨ,
ਦੰਦ।
ਚਾਰ, ਨਹੀਂ, ਪੰਜ, ਛੇ, ਸੱਤ,
ਦੋ ਮਿੰਟ।
ਅੱਠ, ਨੌ, ਦਸ।
ਹਾਂ।
ਟਾਈਮ ਸਮਾਪਤ। ਦੱਸਾਂ ਕੀ ਹੈ
ਕੀ ਆ?
ਚਿੱਟਾ ਫੁੱਲ।
ਸਮਝ? ਤੈਨੂੰ ਪਤਾ?
ਚਿੱਟਾ ਫੁੱਲ, ਚਿੱਟਾ ਫੁੱਲ, ਚਿੱਟਾ ਫੁੱਲ।
ਨਹੀਂ ਪਤਾ? ਸਾਰੇ ਪਿਆ ਸਾਰਿਆਂ ਦੀ।
ਨਹੀਂ।
ਅਪ੍ਰੈਲ ਫੂਲ,
ਅਪ੍ਰੈਲ।
ਅਪ੍ਰੈਲ ਫੂਲ, ਅਪ੍ਰੈਲ ਫੂਲ, ਅਪ੍ਰੈਲ ਦਾ ਫੂਲ।
ਅਪ੍ਰੈਲ।
ਨਾ ਤਾਂ ਉਹਦਾ ਰੰਗ ਹੈ, ਨਾ ਨਾ ਉਹਦਾ ਕੋਈ ਉਹਦੀ ਕੋਈ ਖੁਸ਼ਬੂ ਹੈ, ਫਿਰ ਵੀ ਉਹ 'ਤੇ ਭੌਰੇ ਨਹੀਂ ਬੈਠਦੇ। ਅਪ੍ਰੈਲ ਫੂਲ। ਸੋ ਗੁਰਮੁਖ ਪਿਆਰੇ, ਪੰਜ ਪਹੇਲੀਆਂ ਪੁੱਛੀਆਂ ਇਹ, ਜਿਹਦੇ ਵਿੱਚ ਦੋਵਾਂ ਦੇ ਸਵਾਲ ਜਵਾਬ ਸਰਬੱਤ ਨੇ ਸਹੀ ਦਿੱਤੇ ਹਨ।
ਦੋਵਾਂ ਦੇ ਮੈਂ ਵੀ ਦਿੱਤੇ ਸੀ।
ਦੋਵਾਂ ਦੇ ਸਮਰ ਨੇ, ਦੋਵਾਂ ਦੇ ਸਮਰ ਨੇ ਦਿੱਤੇ।
ਨਹੀਂ, ਚੀਟਿੰਗ ਕੀਤੀ ਸੀ।
ਚੱਲ ਠੀਕ ਹੈ, ਦੋਵਾਂ ਦੇ ਸਮਰ ਨੇ ਦਿੱਤੇ, ਦੋਵਾਂ ਨੇ ਸਰਬੱਤ ਨੇ ਦਿੱਤੇ, ਇੱਕ ਦਾ ਮੈਂ ਦਿੱਤਾ ਅਪ੍ਰੈਲ ਫੂਲ ਦਾ। ਠੀਕ ਹੈ, ਉਹਦਾ ਭਿਆ ਹੋ ਗਈ ਸੀ।
ਇਹਦਾ
ਦੋਨਾਂ ਦੇ ਬਰੋਬਰ ਹੈ, ਦੋਨਾਂ ਦਾ ਬਰੋਬਰ ਬਰੋਬਰ ਰਿਹਾ ਸਿਸਟਮ।
ਇੱਕ ਵਾਰ ਹੋ ਗਿਆ ਫਿਰ ਤਾਂ। ਤੁਸੀਂ ਆਪਦੇ ਵੱਲੋਂ ਪੁੱਛ ਲਓ ਇੱਕ ਹੋਰ।
ਬਸ ਹੁਣ ਮੈਨੂੰ ਯਾਦ ਹੀ ਨਹੀਂ ਕੋਈ, ਮੈਂ ਤਾਂ ਉੱਤੇ ਏ ਆਈ ਤੋਂ ਪੁੱਛੀਆਂ ਸੀ।
ਕੋਈ ਵੀ ਪੁੱਛ ਲਓ।
ਚਲੋ ਵੀਡੀਓ ਫਿਰ ਆਪਾਂ ਕੱਲ ਦੀ ਵੀਡੀਓ 'ਚ ਪੁੱਛਾਂਗੇ ਹੁਣ, ਠੀਕ ਹੈ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।